ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਕਟਿੰਗ ਕਰ ਰਹੇ ਹਾਂ ਜੀ ਵੱਡੇ ਪਨੇ ਦਾ ਸੂਟ, ਜਿਹੜਾ ਕਿ ਸਾਢੇ ਕੁ ਤਿੰਨ ਮੀਟਰ ਦਿੰਦੇ ਨੇ ਜੀ ਕੱਟ ਕੇ। ਛੋਟੇ ਪਨੇ ਦਾ ਦੇਖੋ, ਨਾਰਮਲ ਜਿਹੜਾ ਆਪਣੀ ਸੂਟ ਦੀ ਜਿਹੜੀ ਕਟਿੰਗ ਹੁੰਦੀ ਹੈ ਪੰਜ ਪੰਜ ਮੀਟਰ ਦੀ ਹੁੰਦੀ ਹੈ। ਇਹ ਜਿਹੜਾ ਛੋਟੇ ਪਨੇ ਦਾ ਉਹ ਸਾਢੇ ਤਿੰਨ ਦਿੰਦੇ ਨੇ, ਕਈ ਵਾਰੀ ਸਵਾ ਤਿੰਨ ਵੀ ਦੇ ਦਿੰਦੇ ਨੇ ਜੀ, ਜੇ ਖਿੱਚ ਕੇ ਮਿਣ ਲੈਣ। ਕਈ ਵਾਰੀ ਆਪਾਂ ਸੋਚੀ ਜਾਂਦੇ ਹਾਂ ਜੀ ਵੀ ਇਹ ਸਾਢੇ ਤਿੰਨ ਮੀਟਰ ਦੇ ਸੂਟ 'ਚੋਂ ਕਿਵੇਂ ਸੂਟ ਬਣੂਗਾ, ਵੀ ਸਾਢੇ ਤਿੰਨ ਮੀਟਰ ਕੱਪੜੇ 'ਚੋਂ। ਇਹਦੇ ਲਈ ਜੀ ਪਹਿਲਾਂ ਦੇਖੋ, ਇਹਦਾ ਜਿਹੜਾ ਸ਼ਰਟ ਹੈ ਇਹ ਐਵੇਂ ਪਨੇ ਸਾਰੂਏ ਬਣ ਜਾਂਦੀ ਹੁੰਦੀ ਹੈ। ਇਹਦੇ ਵਿੱਚ ਆਪਾਂ ਪਹਿਲਾਂ ਸ਼ਰਟ ਦੀ ਲੰਬਾਈ ਲੈ ਲਾਂਗੇ ਜੀ, ਕਿਉਂਕਿ ਇਹਦਾ ਜੇਕਰ ਤੁਹਾਡਾ ਚੌਵੀ ਇੰਚ ਤੱਕ ਘੇਰਾ ਗਾ ਤਾਂ ਪਨੇ ਸਾਰੂ ਹੀ ਬਣ ਜੂਗਾ ਇਹ। ਪਹਿਲਾਂ ਆਪਾਂ ਸ਼ਰਟ ਦੀ ਲੈ ਲੰਬਾਈ ਤਾਰ ਲੈਣੀ ਹੈ ਜੀ। ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਜੀ, ਪਹਿਲਾਂ ਤੁਸੀਂ ਆਈਡੀਆ ਲਾ ਕੇ ਆਪਣੀਆਂ ਸਾਰੀਆਂ ਲੈਂਥਾਂ, ਜਿਵੇਂ ਸ਼ਰਟ ਦੀ, ਇਸ ਤੋਂ ਬਾਅਦ ਸਲਵਾਰ ਦੀ ਲੰਬਾਈ, ਬਾਹਾਂ ਦੀ ਲੰਬਾਈ, ਇਹ ਤਾਰ ਲਿਓ। ਇਹ 'ਚੋਂ ਬਿਨਾਂ ਗੋਡਿਆਂ ਵਾਲੀ ਸਲਵਾਰ ਬਣਾਉਣੀ ਹੋਵੇ ਤਾਂ ਤੁਸੀਂ ਉਸ ਹਿਸਾਬ ਨਾਲ ਲੰਬਾਈਆਂ ਤਾਰ ਸਕਦੇ ਹੋ ਜੀ, ਜੇ ਗੋਡਿਆਂ ਵਾਲੀ ਬਣਾਉਣੀ ਹੈਗੀ ਤਾਂ ਉਸ ਹਿਸਾਬ ਨਾਲ। ਅੱਜ ਆਪਾਂ ਵੀ ਵੀ ਜਿਹੜੀ ਸਲਵਾਰ ਗੋਡਿਆਂ ਵਾਲੀ ਸਲਵਾਰ ਹੁੰਦੀ ਹੈ ਉਹਦੀ ਬਣਾ ਉਹ ਬਣਾ ਰਹੇ ਹਾਂ ਜੀ ਇਹਦੀ। ਇਹ ਦੇਖੋ, ਪਹਿਲਾਂ ਮੈਂ ਸ਼ਰਟ ਦਾ ਕੱਪੜਾ ਤਾਰ ਕੇ ਰੱਖਤਾ ਜੀ। ਪਹਿਲਾਂ ਆਪਾਂ ਜਿਹੜੇ ਇਹਦੇ ਕੱਪੜਾ ਵੀ ਜਿਹੜੀ ਸ਼ਰਟ ਲੰਬਾਈਆਂ ਤਾਰ ਲਾਂਗੇ, ਕਿਉਂਕਿ ਫਿਰ ਇਹ ਹੈ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਵੀ ਕੱਪੜਾ ਘੱਟ ਵੱਧ ਨਾ ਕੋਈ ਗਲਤੀ ਨਾਲ ਕੱਟਿਆ ਜਾਵੇ। ਹੁਣ ਆਪਾਂ ਪਹਿਲਾਂ ਜੀ ਇਹਦਾ ਆਈਡੀਆ ਦੇਖ ਲਾਂਗੇ ਵੀ ਆਪਣੀ ਜਿਹੜੇ ਇਹ ਕਿਵੇਂ ਲੈਂਥ ਆਉਣਗੀਆਂ ਇਹਦੀਆਂ, ਸਲਵਾਰ ਦੀ ਲੈਂਥ, ਜਿਹੜੇ ਇਹਦੇ ਵਿੱਚ ਪੱਲੇ ਪੈਣਗੇ ਗੋਡੇ, ਉਹਨਾਂ ਦੀ ਲੰਬਾਈ। ਇਹ ਪਹਿਲਾਂ ਆਪਾਂ ਜਿਹੜੀ ਇਹਦੇ ਵਿੱਚ ਸਲਵਾਰ ਦੇ ਵਿੱਚ ਗੋਡੇ ਪੱਲੇ ਕਹਿ ਲਓ, ਚਾਹੇ ਗੋਡੇ ਕਹਿ ਲਓ, ਉਹ ਪਾਉਣੇ ਨੇ, ਉਹਦੀ ਲੰਬਾਈ ਤਾਰ ਲੈਂਦੇ ਹਾਂ ਜੀ। ਸਾਈਡ ਤੋਂ ਹੀ ਉਹਦੇ ਜੇਕਰ ਕੱਪੜਾ ਘੱਟ ਹੈ ਤਾਂ ਬਾਹਾਂ ਬਣ ਜਾਣਗੀਆਂ, ਨਹੀਂ ਬੈਲਟ ਉਤਰ ਆਊਗੀ। ਜੇਕਰ ਕੱਪੜਾ ਘੱਟ ਰਹਿ ਗਿਆ ਫਿਰ ਆਪਾਂ ਬਾਹਾਂ ਇਹਦੇ ਸਾਈਡ ਤੋਂ ਹੀ ਤਾਰਾਂਗੇ ਜੀ, ਜੇ ਪੂਰਾ ਹੋ ਗਿਆ ਤਾਂ ਆਪਾਂ ਬਾਹਾਂ ਅਲੱਗ ਤਾਰ ਲਾਂਗੇ। ਇਹ ਦੇਖੋ ਜੀ, ਹੁਣ ਆਪਾਂ ਸਲਵਾਰ ਦੇ ਜਿਹੜੇ ਕੁੰਦੇ ਕੱਟਾਂਗੇ ਉਹਦੀ ਲੰਬਾਈ ਲਈ ਹੈਗੀ, ਉਹਦੀ ਲੰਬਾਈ ਵੀ ਪੂਰੀ ਹੈ ਆਪਣੇ ਕੋਲ। ਮੰਨ ਲਓ ਮੈਂ ਤੇਤੀ ਇੰਚ ਸਲਵਾਰ ਅਤੇ ਦਸ ਇੰਚ ਜਿਹੜਾ ਹੁੰਦਾ ਆਸਣ ਦਾ ਕੱਪੜਾ। ਇਹ ਹੁਣ ਦੇਖੋ ਜੀ, ਬਚ ਗਿਆ ਬਾਹਾਂ ਦਾ ਕੱਪੜਾ। ਇਹ ਉੱਨੀ ਵੀਹ ਇੰਚ ਕੱਪੜਾ ਬਚ ਗਿਆ ਸੀ ਜੀ। ਇਹ 'ਚੋਂ ਬਾਹਾਂ ਆਰਾਮ ਨਾਲ ਬਣ ਜਾਣਗੀਆਂ, ਸਤਾਰਾਂ ਇੰਚ ਬਾਂਹ ਰੱਖਣੀ ਹੈ ਜੀ ਆਪਾਂ ਨੇ। ਜਿਹੜੀ ਕੁੰਦਿਆਂ ਵਾਲੀ ਸਲਵਾਰ ਸਿੰਗਲ ਵੀ ਡਬਲ ਫੋਲਡ ਕਰਕੇ ਐਵੇਂ ਕਟਿੰਗ ਹੁੰਦੀ ਹੈ, ਉਹਦੇ ਵਿੱਚ ਜੇ ਆਪਾਂ ਨੇ ਤੇਤੀ ਇੰਚ ਲੈਂਥ ਰੱਖਣੀ ਹੈ ਸਲਵਾਰ ਦੀ ਤਾਂ ਆਪਾਂ ਦਸ ਇੰਚ ਐਕਸਟਰਾ ਰੱਖਾਂਗੇ ਜੀ। ਨੌ ਕੁ ਇੰਚ ਆਪਾਂ ਜਿਹੜਾ ਆਸਣ ਦਾ ਕੱਪੜਾ ਰੱਖਾਂਗੇ ਅਤੇ ਇੰਚ ਡੇਢ ਇੰਚ ਉਹਦੇ ਵਿੱਚ ਕਾਟ ਪੈ ਜਾਂਦੀ ਹੈ ਜੀ, ਜਿਹੜੀ ਕੁੰਦੇ ਰੱਖਦੇ ਆਪਾਂ ਮੂਹਰੀ 'ਚ ਕੱਪੜਾ ਆਉਂਦਾ ਗਾ, ਉਹਦੀ ਹੋ ਜੂਗੀ। ਇਹ ਆਪਾਂ ਬਾਹਾਂ ਦਾ ਕੱਪੜਾ ਤਾਰ ਲਿਆ ਜੀ ਸਾਰੇ ਆਪਾਂ ਨੇ, ਜਿਹੜੀਆਂ ਇਹਦੀਆਂ ਲੰਬਾਈਆਂ ਨੇ, ਸਲਵਾਰ ਦੇ ਪੱਲਿਆਂ ਦਾ ਕੱਪੜਾ ਵੀ ਤਾਰ ਲਿਆ, ਕੁੰਦਿਆਂ ਦਾ ਵੀ ਤਾਰ ਲਿਆ ਅਤੇ ਬਾਹਾਂ ਦਾ ਵੀ ਅਲੱਗ ਕਰ ਲਿਆ।
ਇਹ ਦੇਖੋ ਜੀ, ਇਹ ਹੁਣ ਆਪਾਂ ਇਸ ਕੱਪੜੇ ਨੂੰ ਵੀ ਅਲੱਗ ਕਰ ਲਾਂਗੇ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਕਾਟਾ ਪਾਵਾਂਗੇ ਜੀ। ਮੇਨ ਗੱਲ ਇਹਦੀ ਇਹੀ ਹੈ ਜੀ, ਜਿਹੜੀਆਂ ਲੈਂਥਾਂ ਲੰਬਾਈਆਂ ਆਪਾਂ ਲੈਣੀਆਂ ਨੇ ਮਾਰਜਨ ਰੱਖ ਕੇ, ਉਹ ਨਾਪ ਕੇ ਦੇਖ ਲਓ, ਨਿਸ਼ਾਨ ਲਾ ਲਓ ਤੁਸੀਂ। ਇਸ ਤੋਂ ਬਾਅਦ ਇਹਨਾਂ ਦੀ ਕਟਿੰਗ ਕਰਕੇ ਅਲੱਗ-ਅਲੱਗ ਰੱਖ ਲਓ, ਬਿਲਕੁਲ ਸੌਖਾ ਰਹਿੰਦਾ ਜੀ ਉਹ। ਜੇਕਰ ਪਹਿਲਾਂ ਆਪਾਂ ਸ਼ਰਟ ਦਾ ਵੀ ਤਾਰ ਲਿਆ, ਸਲਵਾਰ ਦਾ ਵੀ ਕੱਪੜਾ ਤਾਰ ਲਿਆ, ਬਾਹਾਂ ਦਾ ਨਹੀਂ ਸੋਚਿਆ ਵੀ ਕਿੱਥੋਂ ਕੱਢਣੀਆਂ ਨੇ, ਹੈ ਨਾ, ਬੈਲਟ ਦਾ ਨਹੀਂ ਸੋਚਿਆ ਵੀ ਕਿੱਥੋਂ ਲੈਣੀ ਆ ਆਪਾਂ ਨੇ, ਫਿਰ ਆਪਾਂ ਨੂੰ ਬਾਅਦ 'ਚੋਂ ਦਿੱਕਤ ਆਉਂਦੀ ਹੈ ਜੀ। ਇਹ ਆਪਾਂ ਕੁੰਦਿਆਂ ਵਾਲਾ ਕੱਪੜਾ ਤਾਰ ਰਹੇ ਹਾਂ ਜੀ। ਹੁਣ ਆਪਾਂ ਪਿੱਛੇ ਬਾਹਾਂ ਦਾ ਰਹਿ ਗਿਆ, ਬਸ ਇਹ ਕੱਪੜਾ ਆਪਣਾ ਬਾਹਾਂ ਦਾ ਰਹਿ ਗਿਆ ਜੀ ਲਾਸਟ, ਇਹਦੇ ਵਿੱਚੋਂ ਬਾਹਾਂ ਬਣਾ ਦਾਂਗੇ। ਜੇਕਰ ਬਾਹਾਂ ਇੱਥੋਂ ਨਾ ਉਤਰਦੀਆਂ ਤਾਂ ਆਪਾਂ ਇੱਧਰੋਂ ਜੇ ਘੱਟ ਕੱਪੜਾ ਰਹਿੰਦਾ ਤਾਂ ਇਸ ਕੱਪੜੇ ਦੀ ਜੀ ਆਪਾਂ ਨੇ ਬੈਲਟ ਬਣਾ ਦੇਣੀ ਸੀ। ਬਾਹਾਂ ਆਪਾਂ ਜਿਹੜੇ ਸਲਵਾਰ ਦੇ ਪੱਲੇ ਪਾਉਣੇ ਸੀਗੇ, ਕਿਉਂਕਿ ਉਹ ਜ਼ਿਆਦਾ ਚੌੜਾਈ 'ਚ ਨਹੀਂ ਪ ਪੈਣੇ ਸੀਗੇ ਜੀ। ਜੇ ਆਪਾਂ ਨੇ ਬਾਰਾਂ ਇੰਚ ਚੌੜੇ ਰੱਖਣੇ ਨੇ, ਸੱਤ ਇੰਚ ਮੂਹਰੀ ਹੈ ਤਾਂ ਬਾਰਾਂ ਇੰਚ ਚੌੜਾਈ ਰੱਖੀ ਜਾਊਗੀ, ਜੇ ਛੇ ਇੰਚ ਮੂਹਰੀ ਹੈ ਤਾਂ ਗਿਆਰਾਂ ਇੰਚ ਚੌੜਾਈ ਰੱਖੀ ਜਾਊਗੀ। ਤਾਂ ਆਪਾਂ ਉਹਨੂੰ ਅੱਧਾ ਇੰਚ ਇੰਚ ਘਟਾ ਸਕਦੇ ਹਾਂ ਜੀ, ਬਾਹਾਂ ਆਪਣੀਆਂ ਉੱਧਰੋਂ ਬਣ ਜਾਣਗੀਆਂ। ਮੰਨ ਲਓ ਜੇ ਆਪਣੀ ਬਾਂਹ ਸਤਾਰਾਂ ਇੰਚ ਲੰਬੀ ਹੈ ਤਾਂ ਆਪਾਂ ਥੋੜ੍ਹਾ ਜਿਹਾ ਮਾਰਜਨ ਵਿੱਚ ਮੂਹਰੀ 'ਚ ਦਿੰਦੇ ਹਾਂ, ਉਹ 'ਚੋਂ ਘਟਾ ਲਾਂਗੇ, ਥੋੜ੍ਹੀ ਜਿਹੀ ਅੱਧਾ ਕੁ ਇੰਚ ਲੰਬਾਈ ਘਟਾ ਲਾਂਗੇ। ਇਸ ਤਰੀਕੇ ਨਾਲ ਆਪਣਾ ਸੂਟ ਜਿਹੜਾ ਆਰਾਮ ਨਾਲ ਬਣ ਜੂਗਾ, ਕੋਈ ਜੋੜ ਪਾਉਣ ਦੀ ਜ਼ਰੂਰਤ ਨਹੀਂ ਜੀ। ਇਹ ਸਾਰਿਆਂ 'ਚੋਂ ਵੱਡੀ ਦਿੱਕਤ ਆਉਂਦੀ ਆ ਆਪਾਂ ਨੂੰ ਵੀ ਸਾਢੇ ਤਿੰਨ ਮੀਟਰ ਦਾ ਜਿਹੜਾ ਸੂਟ ਹੈ ਵੀ ਕਿਵੇਂ ਕਟਿੰਗ ਕਰੀਏ। ਇਹ ਦੇਖੋ ਜੀ, ਇਹ ਆਪਣਾ ਬਾਹਾਂ ਦਾ ਕੱਪੜਾ ਸੀਗਾ, ਆਪਾਂ ਬਾਹਾਂ ਦੀ ਕਾਟ ਪਾ ਲਾਂਗੇ। ਇੱਧਰੋਂ ਸਾਈਡ ਤੋਂ ਜਿਹੜਾ ਕੱਪੜਾ ਉਤਰੂਗਾ ਉਹ ਜਿਵੇਂ ਗਲਿਆਂ 'ਚ ਕੰਮ ਆਊਗਾ ਵੀ ਇਸ ਤਰੀਕੇ ਨਾਲ ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ ਜੀ। ਜਿਵੇਂ ਗਲਿਆਂ 'ਤੇ ਨੀਚੇ ਲਾਉਣ ਨੂੰ ਜਾਂ ਕੁਛ ਮੂਹਰੀ ਦੇ ਨੀਚੇ ਲਾਉਣ ਨੂੰ, ਇਹ ਚੀਜ਼ ਆਪਾਂ ਇਹਨੂੰ ਵਰਤੋਂ 'ਚ ਲਿਆ ਸਕਦੇ ਹਾਂ। ਇਹ ਹੁਣ ਸ਼ਰਟ ਦਾ ਦੇਖ ਸਕਦੇ ਹੋ ਜੀ, ਛੱਬੀ ਇੰਚ ਦਾ ਘੇਰ ਹੈ, ਆਪਾਂ ਨੂੰ ਸਿਰਫ ਬਾਈ ਇੰਚ ਦਾ ਤਿਆਰ ਰੱਖਣਾ ਆਪਾਂ ਨੇ। ਇਹ ਆਰਾਮ ਨਾਲ ਇਹਦੇ ਵਿੱਚੋਂ ਸ਼ਰਟ ਬਣ ਜੂਗੀ ਜੀ ਆਪਣੀ। ਬਾਹਾਂ ਕੱਟਣ ਤੋਂ ਬਾਅਦ ਜੀ ਆਪਾਂ ਹੁਣ ਪਹਿਲਾਂ ਸ਼ਰਟ ਦੀਆਂ ਕਾਟਾਂ ਪਾ ਲੈਣੀਆਂ ਨੇ। ਪੰਜ ਮੀਟਰ ਵਾਲੇ ਸੂਟ 'ਚੋਂ ਆਪਾਂ ਨੂੰ ਇਹ ਹੁੰਦਾ ਜੀ ਲੰਬਾਈਆਂ ਨੇ ਜਿਹੜੀਆਂ ਆਰਾਮ ਨਾਲ ਆ ਜਾਂਦੀਆਂ ਨੇ। ਜਿਹੜਾ ਇਹ ਸਾਢੇ ਤਿੰਨ ਮੀਟਰ ਦਾ ਸੂਟ ਹੁੰਦਾ, ਇਹਦੇ ਵਿੱਚੋਂ ਪਤਾ ਕੀ ਹੁੰਦਾ ਜੀ, ਆਪਾਂ ਜੇਕਰ ਸ਼ਰਟ ਦਾ ਡਬਲ ਲੈਂਥ ਕਰਕੇ ਮਿਣੀਏ ਵੀ ਜੇ ਹੁਣ ਮੰਨ ਲਓ ਆਪਣੀ ਬਿਆਲੀ ਇੰਚ ਸਲ ਵੀ ਜਿਹੜੀ ਕਮੀਜ਼ ਦੀ ਲੰਬਾਈ ਰੱਖਣੀ ਹੈ, ਆਪਾਂ ਉਹਦੇ ਉਹਨੂੰ ਪੰਤਾਲੀ ਪੰਤਾਲੀ ਇੰਚ ਡਬਲ ਕਰਕੇ ਮੋ ਵੀ ਨਾਪ ਲਾਂਗੇ ਤਾਂ ਉਹ ਆਪਣਾ ਕਿੱਥੋਂ ਪੂਰਾ ਹੋਊਗਾ ਜੀ ਕੱਪੜਾ। ਇਹ ਐਵੇਂ ਆ, ਇਹਦਾ ਜਿਹੜਾ ਪਨਾ ਹੁੰਦਾ ਵੱਡਾ ਹੁੰਦਾ, ਇਹਨੂੰ ਬਸ ਪਨੇ ਸਾਰੂ ਹੀ ਸ਼ਰਟ ਬਣ ਜਾਂਦੀ ਹੈ ਇਹਦੇ ਵਿੱਚ। ਇਹ ਆਪਾਂ ਪਹਿਲਾਂ ਸ਼ਰਟ 'ਤੇ ਪ੍ਰੈਸ ਕਰ ਰਹੇ ਹਾਂ ਜੀ, ਇਹਦੀਆਂ ਕਾਟਾਂ ਪਾ ਦਾਂਗੇ। ਕੋਈ ਵੀ ਕੰਮ ਔਖਾ ਨਹੀਂ ਹੁੰਦਾ, ਥੋੜ੍ਹਾ ਜਿਹਾ ਆਪਾਂ ਕਈ ਵਾਰੀ ਉਲਝ ਜਾਂਦੇ ਹਾਂ ਵੀ ਕਿਵੇਂ ਕਰੀਏ ਹੁਣ ਆਪਾਂ ਇਹ ਕੱਪੜਾ ਘੱਟ ਹੈ, ਪਰ ਨਹੀਂ ਜੀ, ਕਿਉਂਕਿ ਉਹਦਾ ਜਿਵੇਂ ਦੀ ਉਹਦੀ ਲੰਬਾਈ ਘੱਟ ਹੁੰਦੀ ਉਹਦੀ ਚੌੜਾਈ ਜ਼ਿਆਦਾ ਹੁੰਦੀ ਹੈਗੀ।
ਕੱਪੜਾ ਬਾਕੀ ਪੂਰਾ ਹੁੰਦਾ ਜੀ, ਕੋਈ ਘੱਟ ਨਹੀਂ ਹੁੰਦਾ। ਬਸ ਥੋੜ੍ਹੀਆਂ ਜਿਹੀਆਂ ਧਿਆਨ ਰੱਖਣ ਯੋਗ ਗੱਲਾਂ ਹੁੰਦੀਆਂ ਨੇ ਜੀ, ਬਸ ਉਹਨਾਂ ਨੂੰ ਆਪਾਂ ਧਿਆਨ ਰੱਖ ਲਈਏ। ਇਹ ਰਿਓਨ ਦਾ ਸੂਟ ਹੈ ਜੀ। ਰਿਓਨ ਹੁੰਦੀ ਹੈ ਜਿਹੜੀ ਥੋੜ੍ਹੀ ਜਿਹੀ ਹਾਰਡ ਹੁੰਦੀ ਹੈ, ਜਿਹੜੀ ਲੀਲਣ ਹੁੰਦੀ ਹੈ ਜੀ ਉਹ ਹੁੰਦੀ ਹੈ ਜ਼ਿਆਦਾ ਲਮਕਣੀ ਜਿਹੀ ਹੁੰਦੀ ਹੈਗੀ। ਕਈ ਵਾਰੀ ਐਂ ਹੁੰਦਾ ਮੇਰੀਆਂ ਭੈਣਾਂ ਰਿਓਨ ਨੂੰ ਵੀ ਲੀਲਣ ਕਹੀ ਜਾਣਗੀਆਂ, ਕਿਉਂਕਿ ਰਿਓਨ ਹੁੰਦੀ ਹੈ ਜਿਹੜੀ ਉਹ ਵਧੀਆ ਚੱਲਦੀ ਹੈ। ਜਿਹੜੀ ਲੀਲਣ ਦੇ ਸੂਟ ਹੁੰਦੇ ਨੇ ਉਹ ਥੋੜ੍ਹੇ ਜਿਹੇ ਟਾਈਮ 'ਚ ਹੀ ਖਰਾਬ ਜਿਹੇ ਹੋ ਜਾਂਦੇ ਨੇ, ਕਿਉਂਕਿ ਕਈ ਵਾਰੀ ਤਾਂ ਉਹ ਊਈਂ ਲਫ ਜਿਹੇ ਜਾਂਦੇ ਨੇ, ਵੀ ਫੁੱਲ ਜਿਹੇ ਜਾਂਦੇ ਨੇ। ਕਈ ਵਾਰੀ ਜੇ ਸੁੰਗੜਨ ਲੱਗ ਜਾਣ ਤਾਂ ਜਮੀ ਐਵੇਂ ਛੋਟੇ ਜਿਹੇ ਹੋ ਜਾਂਦੇ ਨੇ। ਇਹ ਆਪਾਂ ਪਹਿਲਾਂ ਜੀ ਇਹਦੇ ਵਿੱਚ ਕਾਟਾਂ ਪਾ ਲਾਂਗੇ। ਇਹਦਾ ਆਪਾਂ ਉੱਪਰੋਂ ਪਹਿਲਾਂ ਤੀਰਾ ਨਾਪਾਂਗੇ ਜੀ, ਮੋਢੇ ਨਾਪਾਂਗੇ। ਆਪਾਂ ਸਾਰੇ ਨਿਸ਼ਾਨ ਇਸ ਤਰ੍ਹਾਂ ਲਾ ਕੇ ਇਹ ਸੂਟ ਨੂੰ ਕਟਿੰਗ ਕਰ ਲਾਂਗੇ। ਜੋ ਮੈਂ ਤੁਹਾਨੂੰ ਸਲਵਾਰ ਵੀ ਕੱਟਣੀ ਦੱਸੂੰਗੀ ਜੀ ਵੀ ਆਪਾਂ ਇਹ ਵੱਡੇ ਪਨੇ ਵਾਲੀ ਚੋਂ ਕਿਵੇਂ ਕੱਟੀਏ। ਬਾਕੀ ਤੁਸੀਂ ਭਾਰੀ ਹੌਲੀ ਜਿਵੇਂ ਵੀ ਬਣਾਉਣੀ ਆ ਉਹਦੇ ਹਿਸਾਬ ਨਾਲ ਤੁਸੀਂ ਕੱਪੜਾ ਰੱਖ ਲਿਓ ਜੀ। ਜੇਕਰ ਤੁਸੀਂ ਵੀ ਫੁੱਲ ਹੈਵੀ ਸਲਵਾਰ ਬਣਾਉਣੀ ਆ ਤਾਂ ਤੁਹਾਨੂੰ ਜ਼ਿਆਦਾ ਕੱਪੜਾ ਚਾਹੀਦਾ ਗਾ, ਕਿਉਂਕਿ ਉਹਦੀ ਤੁਸੀਂ ਡਬਲ ਲੰਬਾਈ ਲੈਣੀ ਪਊਗੀ। ਇਹ ਆਪਾਂ ਸਿੰਗਲ ਵੀ ਜਿਵੇਂ ਆਪਾਂ ਡਬਲ ਫੋਲਡ ਕਰਕੇ ਕਮੀਜ਼ ਕੱਟੀ ਹੈਗੀ, ਐਵੇਂ ਆਪਾਂ ਸਲਵਾਰ ਕੱਟਣੀ ਹੈ ਜੀ। ਮੋਢੇ ਦੇ ਨਿਸ਼ਾਨ ਤੋਂ ਬਾਅਦ ਜੀ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਪਲੇਟਾਂ ਆਪਾਂ ਪਾਉਂਦੇ ਹਾਂ ਜੀ ਸੱਤ ਇੰਚ ਵੀ ਲੰਬਾਈ 'ਚ। ਜਿਹੜੀ ਇਹਨਾਂ ਦੇ ਵਿੱਚ ਚੌੜਾਈ ਰੱਖਦੇ ਹਾਂ ਉਹ ਸਾਢੇ ਛੇ ਇੰਚ ਰੱਖਦੇ ਹਾਂ। ਜੇ ਥੋੜ੍ਹਾ ਜਿਹਾ ਭਾਰੀ ਨਾਪ ਹੋਵੇ ਜੀ ਤਾਂ ਸੱਤ ਇੰਚ ਵੀ ਤੁਸੀਂ ਰੱਖ ਸਕਦੇ ਹੋ। ਹੁਣ ਆਪਾਂ ਜਿਹੜੀਆਂ ਸਾਈਡ ਟੇਢੀਆਂ ਪਲੇਟਾਂ ਨੇ ਜੀ ਉਹਨਾਂ ਦੀ ਰੱਖ ਲਾਂਗੇ। ਇਹ ਦੇਖੋ ਜੀ, ਮੈਂ ਦੱਸ ਰਹੀ ਆਂਗੀ ਵੀ ਸੱਤ ਇੰਚ ਰੱਖਣੀ ਆ ਆਪਾਂ ਨੇ ਇਹਦੀ ਲੰਬਾਈ। ਟੇਢੀਆਂ ਪਲੇਟਾਂ ਦੇ ਵੀ ਆਪਾਂ ਨਾਪ ਲੈ ਲਏ ਲੈ ਲਿਆ ਜੀ। ਹੁਣ ਆਪਾਂ ਮੋਢਿਆਂ ਦੀ ਕਾਟ ਪਾ ਦਾਂਗੇ ਜੀ। ਇਹਦੀ ਵੀਡੀਓ ਮੈਂ ਪਹਿਲਾਂ ਸ਼ੇਅਰ ਕਰ ਚੁੱਕੀ ਹਾਂ ਜੀ, ਤੁਸੀਂ ਉਹ ਦੇਖ ਸਕਦੇ ਹੋ। ਇਹ ਮੈਂ ਸਿਲਾਈ ਕਰਨ ਤੋਂ ਪਹਿਲਾਂ ਜੀ ਇੱਕ ਵਾਰੀ ਵੀ ਵਾਸ਼ ਕਰ ਲਿਆ ਸੀ ਨਮਕ ਵਾਲੇ ਪਾਣੀ 'ਚ, ਕਿਉਂਕਿ ਨਮਕ ਵਾਲੇ ਪਾਣੀ 'ਚ ਤਾਂ ਵਾਸ਼ ਕੀਤਾ ਸੀ ਜੀ, ਇਹਦੇ ਨਾਲ ਜਿਹੜਾ ਇਹਦਾ ਕਲਰ ਹੁੰਦਾ ਗਾ ਉਹ ਨਿਕਲ ਜਾਂਦਾ। ਫਿਰ ਇਸ ਤੋਂ ਬਾਅਦ ਜਿਹੜਾ ਆਪਣਾ ਹੁੰਦਾ ਉਹ ਕਲ ਪੱਕਾ ਹੋ ਜਾਂਦਾ, ਜਿਹੜਾ ਇਹਦੇ ਵਿੱਚ ਕਲਰ ਹੁੰਦਾ ਗਾ ਉਹ ਜਲਦੀ ਨਹੀਂ ਖਰਾਬ ਹੁੰਦਾ, ਨਾ ਡੱਬ ਪੈਣ ਜੀ ਸੂਟ 'ਚ। ਆਪਾਂ ਮੋਢਿਆਂ ਦੀ ਕਾਟ ਤੋਂ ਬਾਅਦ ਜੀ ਜਿਹੜਾ ਵਾਧੂ ਕੱਪੜਾ ਗਾ ਉਹ ਉਤਾਰ ਦਾਂਗੇ ਜੀ। ਸ਼ਰਟ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਸਲਵਾਰ ਦੀ ਕਟਿੰਗ ਬਾਰੇ ਦੱਸਾਂਗੇ। ਜਿੱਥੇ ਜਿੱਥੇ ਆਪਾਂ ਨੇ ਵੀ ਪਲੇਟਾਂ ਦਾ ਨਿਸ਼ਾਨ ਹੈਗਾ, ਆਪਣੀ ਹਿੱਪ ਦਾ ਨਿਸ਼ਾਨ ਹੈ, ਉੱਥੇ ਆਪਾਂ ਕੱਟ ਲਾ ਲਾਂਗੇ ਜੀ। ਸ਼ਰਟ ਦੀ ਕਟਿੰਗ ਮੈਂ ਪਹਿਲਾਂ ਸ਼ੇਅਰ ਕੀਤੀ ਹੋਈ ਹੈ ਜੀ।
ਇਹ ਬਸ ਆਪਣਾ ਹੋ ਗਿਆ ਜੀ। ਇਹਦੇ ਵਿੱਚ ਆਪਾਂ ਬਾਹਾਂ ਬਾਹਾਂ ਨੇ ਜਿਹੜੀਆਂ, ਉਹ ਵੀ ਰੱਖ ਕੇ ਇਹਨੂੰ ਅਲੱਗ ਰੱਖ ਦਾਂਗੇ ਜੀ। ਬਾਕੀ ਮੈਂ ਕਟਿੰਗ ਪ੍ਰੈਸ ਨਾਲ ਹੀ ਕਰਦੀ ਹਾਂ ਜੀ, ਪ੍ਰੈਸ ਤੋਂ ਬਿਨਾਂ ਮੈਥੋਂ ਕਟਿੰਗ ਨਹੀਂ ਹੁੰਦੀ। ਅੱਧੀਆਂ ਮੇਰੀਆਂ ਭੈਣਾਂ ਬਿਨਾਂ ਪ੍ਰੈਸ ਤੋਂ ਵੀ ਕਟਿੰਗ ਕਰ ਲੈਂਦੀਆਂ ਨੇ ਜੀ, ਪਰ ਮੇਰੀ ਸਲਾਹ ਇਹੀ ਹੈ ਵੀ ਤੁਸੀਂ ਪ੍ਰੈਸ ਨਾਲ ਜਿਹੜਾ ਕੱਪੜੇ ਦੀਆਂ ਕਰੀਜਾਂ ਹੁੰਦੀਆਂ ਨੇ, ਵਿੱਚ ਵਲ ਪਏ ਹੁੰਦੇ ਨੇ, ਉਹ ਸਾਰੇ ਕੱਢ ਕੇ ਪ੍ਰੈਸ ਫੇਰ ਕਟਿੰਗ ਕਰਿਆ ਕਰੋ। ਤੁਹਾਡੀ ਜਿਹੜੀ ਕਟਿੰਗ ਹੈ ਬਿਲਕੁਲ ਸਹੀ ਆਊਗੀ, ਨਾ ਵੱਧ ਨਾ ਘੱਟ। ਹੁਣ ਸਲਵਾਰ ਦੇ ਵਿੱਚ ਜਿਹੜੇ ਪੱਲੇ ਪੈਣਗੇ ਜੀ, ਆਪਾਂ ਉਹਦੀ ਲੰਬਾਈ ਰੱਖ ਲੈਂਦੇ ਹਾਂ, ਸਾਢੇ ਬੱਤੀ ਇੰਚ ਲੰਬਾਈ ਰੱਖਣੀ ਹੈ ਜੀ। ਅਤੇ ਚੌੜਾਈ ਇਹਦੀ ਆਪਾਂ ਬਾਰਾਂ ਰੱਖਣੀ ਹੈ, ਕਿਉਂਕਿ ਇਹਨਾਂ ਦੀ ਮੂਹਰੀ ਹੈ ਜੀ ਸੱਤ ਇੰਚ। ਆਪਣੀ ਜਿਹੜੇ ਇਹ ਇੱਕ ਇੱਕ ਇੰਚ ਸਲਾਈਆਂ 'ਚ ਆ ਜੂ, ਗਿਆਰਾਂ ਇੰਚ ਰਹਿ ਜੂਗੀ ਜਿਹੜੀ ਇਹਦੀ ਚੌੜਾਈ ਹੈ। ਇਸ ਤੋਂ ਬਾਅਦ ਜੀ ਆਪਾਂ ਉੱਪਰ ਇਹਦੇ ਥੋੜ੍ਹੀ ਜਿਹੀ ਅੱਧਾ ਕੁ ਇੰਚ ਦੀ ਕਾਟ ਪਾਵਾਂਗੇ ਜੀ। ਸੈਂਟਰ 'ਚ ਥੋੜ੍ਹੀ ਜਿਹੀ ਕਾਟ ਅੱਧਾ ਇੰਚ ਡੂੰਘੀ ਪਾ ਦਾਂਗੇ ਜੀ। ਉਹ ਇਸ ਕਰਕੇ ਕਿਉਂਕਿ ਆਪਣੀ ਮੂਹਰੀ 'ਤੇ ਕੱਪੜਾ ਨਹੀਂ ਗਿਰਦਾ। ਇੱਥੋਂ ਆਪਾਂ ਕੱਟ ਲਾਤਾ ਜੀ। ਇਹ ਆਪਣਾ ਗੋਡੇ ਵਾਲਾ ਵਲ ਜਿਹੜਾ ਇੱਥੋਂ ਹੀ ਚੱਕ ਕੇ ਪਾਉਣਾ, ਉਹਦੇ ਨਾਲ ਆਪਣੀ ਜਿਹੜੀ ਜਦੋਂ ਆਪਾਂ ਪ੍ਰੈਸ ਕਰਦੇ ਹਾਂ ਨਾ, ਬਿਲਕੁਲ ਸਹੀ ਪ੍ਰੈਸ ਹੁੰਦੀ ਹੈ, ਕਰੀਜ਼ ਬਿਲਕੁਲ ਸਿੱਧੀ ਜਾਂਦੀ ਹੈ, ਟੇਢੀ ਜਿਹੀ ਨਹੀਂ ਜਾਂਦੀ। ਹੁਣ ਆਪਾਂ ਰਹਿ ਗਏ ਜੀ ਸਲਵਾਰ ਦੇ ਇਕੱਲੇ ਕੁੰਦੇ ਕਟਿੰਗ ਕਰਨੇ। ਹੁਣ ਆਪਾਂ ਇਹਨੂੰ ਵੀ ਕਟਿੰਗ ਕਰ ਲਾਂਗੇ ਜੀ। ਜਿਵੇਂ ਆਪਾਂ ਸ਼ ਜਿਹੜੀ ਕਮੀਜ਼ ਹੈ ਉਹ ਡਬਲ ਫੋਲਡ ਕਰਕੇ ਬਣਾਈ ਸੀ ਨਾ, ਉਸੇ ਤਰੀਕੇ ਨਾਲ ਆਪਾਂ ਸਲਵਾਰ ਦੇ ਕੁੰਦੇ ਕਟਿੰਗ ਕਰਨੇ ਨੇ, ਕਿਉਂਕਿ ਇਹ ਪੱਚੀ ਛੱਬੀ ਇੰਚ ਚੌੜਾਈ ਦਾ ਇੱਕ ਕੁੰਦਾ ਹੋ ਜਾਊਗਾ ਜੀ। ਬਹੁਤ ਵੀ ਲਾ ਲਓ ਵੱਡਾ ਫੇਰ ਹੋ ਜਾਊਗਾ ਫੇਰ ਵੀ ਆਪਣਾ। ਇਹ ਜਿਹੜਾ ਸਾਈਡ ਤੋਂ ਜਿਹੜੇ ਪੱਲੇ ਤਾਰੇ ਸੀ ਆਪਾਂ, ਉਹ 'ਚੋਂ ਕੱਪੜਾ ਬਚਿਆ ਜੀ, ਉਹ 'ਚੋਂ ਆਪਾਂ ਬੈਲਟ ਦਾ ਕੱਪੜਾ ਤਾਰ ਲਾਂਗੇ ਜੀ ਪਹਿਲਾਂ। ਇਸ ਤੋਂ ਬਾਅਦ ਆਪਾਂ ਕੁੰਡੇ ਕਟਿੰਗ ਕਰਨੇ ਨੇ। ਜਿੰਨੀ ਵੀ ਲੰਬਾਈ ਚੌੜਾਈ ਤੁਸੀਂ ਲੈਣੀ ਹੋਵੇ ਬੈਲਟ ਦੀ ਲੈ ਸਕਦੇ ਹੋ ਜੀ, ਚ ਕਿਉਂਕਿ ਲੰਬਾਈ ਤਾਂ ਜਿਹੜੀ ਇਹਦੀ ਰਹਿੰਦੀ ਹੈ ਸੱਤ ਇੰਚ, ਸੱਤ ਸਾਢੇ ਸੱਤ। ਜੇ ਆਪਾਂ ਸਾਢੇ ਚਾਰ ਇੰਚ ਬੈਲਟ ਤਿਆਰ ਰੱਖ ਰਹੇ ਹਾਂ ਜੀ, ਤਾਂ ਪੰਜ ਇੰਚ ਰੱਖ ਕੇ ਆਪਾਂ ਇਹਦਾ ਨੇਫਾ ਜਿਹੜਾ ਉਹ ਉਹ ਮੋੜ ਦਾਂਗੇ, ਅੱਧਾ ਇੰਚ ਸਿਲਾਈ 'ਚ ਹੋ ਜਾਊਗਾ ਜੀ, ਸਾਢੇ ਚਾਰ ਇੰਚ ਆਪਣੀ ਬੈਲਟ ਤਿਆਰ ਰਹਿ ਜੂਗੀ। ਜਿੰਨੀ ਆਪਾਂ ਚੌੜਾਈ ਰੱਖਣੀ, ਲੰਬਾਈ ਰੱਖਣੀ ਹੈ ਜੀ, ਉਨੀ ਲੰਬਾਈ ਰੱਖ ਸਕਦੇ ਹਾਂ। ਜੇ ਮੰਨ ਲਓ ਤੁਹਾਡੀ ਬੈਲਟ ਚੌਵੀ ਇੰਚ ਲੰਬੀ ਹੈ ਤਾਂ ਤੁਸੀਂ ਪੱਚੀ ਇੰਚ 'ਤੇ ਇਹਦੀ ਕਟਿੰਗ ਕਰ ਲਿਓ। ਦੋਨੇ ਸਾਈਡਾਂ ਤੋਂ ਸੈਂਟਰ, ਜੇਕਰ ਸੈਂਟਰ 'ਚ ਸਿਲਾਈ ਹੈਗੀ ਹੈ ਤਾਂ ਪੱਚੀ ਕਰ ਲਿਓ, ਜੇਕਰ ਨਹੀਂ ਸੈਂਟਰ 'ਚ ਸਿਲਾਈ ਹੈਗੀ ਪਿੱਛੇ ਸਲਵਾਰ ਦੇ, ਤਾਂ ਤੁਸੀਂ ਅੱਧਾ ਇੰਚ ਹੋਰ ਵੀ ਘਟਾ ਕੇ ਕਰ ਸਕਦੇ ਹੋ ਜੀ।
ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ ਜੀ, ਜਦੋਂ ਵੀ ਤੁਸੀਂ ਬੈਲਟ ਦੀ ਕਟਿੰਗ ਕਰ ਦਿੰਦੇ ਹੋ, ਇਹਨੂੰ ਤੁਸੀਂ ਐਵੇਂ ਫੋਲਡ ਕਰਕੇ ਬੰਨ੍ਹ ਕੇ ਰੱਖ ਦਿਆ ਕਰੋ। ਕਈ ਵਾਰੀ ਆਪਾਂ ਕਿਸੇ ਹੋਰ ਕੱਪੜੇ ਨੂੰ ਕੱਟਣ ਦੀ ਭੁਲੇਖੇ ਨਾਲ ਬੈਲਟ ਕੱਟ ਦਿੰਦੇ ਹਾਂ, ਫਿਰ ਉਹ ਬਾਅਦ ਚੋਂ ਦਿੱਕਤ ਆਉਂਦੀ ਹੈ ਜੀ। ਮੈਂ ਬੈਲਟ ਹਮੇਸ਼ਾ ਐਵੇਂ ਬੰਨ੍ਹ ਕੇ ਰੱਖ ਦਿੰਦੀ ਹਾਂ ਜੀ ਸਲਵਾਰ ਦੇ ਵਿੱਚ, ਫਿਰ ਆਪਣੇ ਯਾਦ ਰਹਿੰਦਾ ਵੀ ਇਹ ਬੈਲਟ ਹੈ। ਇਹ ਕੱਪੜਾ ਆਪਣਾ ਇਹ ਵੀ ਫਾਲਤੂ ਬਚ ਗਿਆ ਜੀ। ਬਸ ਇਹ ਆਪਾਂ ਨੂੰ ਖਰਚੇ ਦੇ ਵਿੱਚ ਕੰਮ ਆ ਜਾਊਗਾ ਜੀ, ਵੀ ਜਿਵੇਂ ਗਲੇ ਗੁਲੇ ਬਣਾਉਣੇ ਨੇ, ਮੂਹਰੀਆਂ ਦੇ ਨੀਚੇ ਲਾਉਣਾ ਗਾ, ਆਪਾਂ ਕਿਤੋਂ ਵੀ ਵਰਤ ਸਕਦੇ ਹਾਂ ਇਹਦੇ ਜੀ। ਹੁਣ ਆਪਾਂ ਸਲਵਾਰ ਦੇ ਕੁੰਦੇ ਕਟਿੰਗ ਕਰਾਂਗੇ। ਇਹਦੀ ਆਪਾਂ ਲੰਬਾਈ ਇੱਕ ਸਾਈਡ ਪਹਿਲਾਂ ਇੱਕ ਲੰਬਾਈਆਂ ਇੱਧਰੋਂ ਲੈਣੀਆਂ ਨੇ ਜੀ, ਇੱਕ ਦੂਸਰੀ ਕੰਨੀ ਤੋਂ ਲੈਣੀਆਂ ਨੇ। ਸਾਢੇ ਬੱਤੀ ਇੰਚ ਜਿਵੇਂ ਲੰਬਾਈ ਲੈਣੀ ਆ ਜੀ ਆਪਾਂ ਨੇ, ਇੱਧਰੋਂ ਲੈ ਲਈ ਅਤੇ ਢਾਈ ਕੁ ਇੰਚ ਆਪਾਂ ਰੱਖ ਦਾਂਗੇ ਜੀ ਮੂਹਰੀ ਦਾ ਕੱਪੜਾ। ਜੇਕਰ ਜ਼ਿਆਦਾ ਛੋਟੀ ਮੂਹਰੀ ਆ ਤਾਂ ਤੁਸੀਂ ਦੋ ਇੰਚ ਵੀ ਰੱਖ ਸਕਦੇ ਹੋ ਵੀ, ਪਰ ਜਿਹੜਾ ਇਹ ਕੁੰਦਿਆਂ ਦੀ ਕਾਟ ਹੁੰਦੀ ਹੈਗੀ, ਇਹ ਮੂਹਰੀ ਦੇ ਆਪਣੇ ਵਿੱਚ ਆਉਣਾ ਚਾਹੀਦਾ ਕੱਪੜਾ, ਕੁੰਦੇ ਵਿੱਚ ਆਉਣੇ ਚਾਹੀਦੇ ਨੇ, ਵੀ ਇਹ ਨਾ ਹੋਵੇ ਵੀ ਆਪਣਾ ਕੁੰਦਾ ਬਿਲਕੁਲ ਉੱਪਰ ਰਹਿ ਗਿਆ ਗੋਡੇ, ਵੀ ਜਿਹੜੇ ਆਪਾਂ ਪੱਲੇ ਪਾਏ ਨੇ ਉਹ ਜ਼ਿਆਦਾ ਚੌੜੇ ਪਾਤੇ। ਇਹ ਮੈਂ ਸੈਂਟਰ ਨਾਪਦੀ ਹੁੰਦੀ ਹਾਂ ਜੀ ਕੱਪੜੇ ਦਾ, ਵੀ ਸੈਂਟਰ 'ਚ ਨਾਪ ਕੇ ਜਿਵੇਂ ਮੰਨ ਲਓ ਆਪਾਂ ਨੇ ਚੁਤਾਲੀ ਇੰਚ ਲੰਬਾ ਕੱਪੜਾ ਲੈ ਲਿਆ ਇਹ ਟੋਟਲ, ਮੈਂ ਬਾਈ ਇੰਚ 'ਤੇ ਨਿਸ਼ਾਨੀ ਲਾ ਲਈ। ਫਿਰ ਬਾਈ 'ਤੇ ਜਦੋਂ ਆਪਾਂ ਟੇਢੀ ਨਿਸ਼ਾਨ ਲਾਵਾਂਗੇ ਜੀ, ਇਹ ਬਾਈ 'ਤੇ ਰਹਿ ਗਏ, ਫਿਰ ਆਪਣਾ ਜਿਹੜੇ ਇਹ ਮੂਹਰੀਆਂ ਵੀ ਸਲਵਾਰ ਦੀ ਮੂਹਰੀਆਂ ਵਾਲੀ ਸਿਲਾਈ ਲਾਉਣੇ ਆ, ਵੱਧ ਘੱਟ ਨਹੀਂ ਰਹਿੰਦਾ ਜੀ ਇਸ ਤਰ੍ਹਾਂ ਨਾਲ ਕੱਪੜਾ। ਮੈਂ ਕਦੇ ਵੀ ਐਵੇਂ ਨਹੀਂ ਹੁੰਦਾ, ਕਈ ਵਾਰੀ ਬਸ ਕਰ ਦਿੰਦੀ ਹੁੰਦੀ ਹਾਂ, ਜਿਵੇਂ ਕੁੰਦੇ ਚਾਰੇ ਇਕੱਠੇ ਧਰ ਕੇ ਕਾਟ ਪਾਉਣੀ ਹੋਵੇ, ਕਈ ਵਾਰੀ ਪਾ ਦਿੰਦੀ ਹੁੰਦੀ ਹਾਂ, ਨਹੀਂ ਮੇਰੀ ਬਿਲਕੁਲ ਸਹੀ ਹੁੰਦੀ ਹੈ ਜੀ ਇਹ ਸਿਲਾਈ। ਇੱਕ ਜੀ ਆਪਾਂ ਦੂਸਰੀ ਸਾਈਡ ਤੋਂ ਲੰਬਾਈ ਲਈ ਸੀ, ਹੁਣ ਇਹਨਾਂ ਨੂੰ ਆਪਾਂ ਦੋਨੋਂ ਨਿਸ਼ਾਨ ਮਿਲਾ ਦਾਂਗੇ ਜੀ, ਫਿਰ ਆਪਾਂ ਕਟਿੰਗ ਕਰ ਦਾਂਗੇ। ਇਸ ਤਰੀਕੇ ਨਾਲ ਆਪਣੇ ਜਿਹੜੇ ਚਾਰੇ ਕੁੰਦੇ ਸਲਵਾਰ ਦੇ ਕਟਿੰਗ ਹੋ ਗਏ ਜੀ। ਮੈਂ ਜਿਹੜਾ ਵੀ ਮੰਨ ਲਓ ਕੱਪੜਾ ਰੱਖਦੀ ਹੁੰਦੀ ਹਾਂ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਦਸ ਇੰਚ ਕੱਪੜਾ ਰੱਖਿਆ ਆਪਾਂ ਨੇ, ਜਿਹੜਾ ਆਸਣ ਦਾ ਝੋਲੀ ਦਾ ਲਾ ਲਓ ਰੱਖਿਆ, ਉਹਦੇ ਵਿੱਚ ਇਹ ਦੇਖੋ ਥੋੜ੍ਹੀ ਜਿਹੀ ਕਾਟ ਜਿਹੜੀ ਆਪਾਂ ਇਹ ਕੁੰਦੇ ਮੂਹਰੀ ਰੱਖੀ ਹੈਗੀ, ਜਿੱਧਰੋਂ ਆਪਾਂ ਥੋੜ੍ਹੀ ਜਿਹੀ ਕਾਟ ਇਹ ਪਾਉਣੀ ਹੈ ਤਿਰਛੀ ਜੀ। ਇਹ ਦੇਖੋ ਜੀ, ਜੇਕਰ ਤੁਸੀਂ ਐਵੇਂ ਵੀ ਬਾਹਰ ਜੇ ਨਿਕਲਣੀ ਸਲਵਾਰ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਥੋੜ੍ਹੀ ਥੋੜ੍ਹੀ ਇੱਥੋਂ ਕਾਟ ਪਾ ਸਕਦੇ ਹੋ। ਇੱਥੋਂ ਹੀ ਜੀ ਜਿਹੜਾ ਆਪਾਂ ਮੂਹਰੀ ਦਾ ਕੱਪੜਾ ਰੱਖਿਆ ਸੀ, ਥੋੜ੍ਹੀ ਜਿਹੀ ਕਾਟ ਆਪਾਂ ਉੱਥੋਂ ਵੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਡੇਢ ਇੰਚ ਪੌਣੇ ਦੋ ਇੰਚ ਦੀ ਆਪਾਂ ਪਾ ਦਾਂਗੇ। ਉੱਪਰੋਂ ਜਿਹੜਾ ਕੋਈ ਆਪਣਾ ਵਧਵਾਂ ਘਟਵਾਂ ਕੱਪੜਾ ਆਪਾਂ ਉਹਨੂੰ ਵੀ ਸੈੱਟ ਕਰ ਲਾਂਗੇ ਜੀ। ਇਹ ਜ਼ਿਆਦਾ ਨਾ ਬਿਲਕੁਲ ਸਟੇਟ ਜੀ ਬਣੀ ਆ ਸਲਵਾਰ, ਨਾ ਜ਼ਿਆਦਾ ਭਾਰੀ ਬਣੀ ਆ, ਵੀ ਜਿਵੇਂ ਆਪਾਂ ਕਹਿ ਦਈਏ ਵੀ ਜ਼ਿਆਦਾ ਹੈਵੀ ਵੀ ਨਹੀਂ ਹੋਣੀ, ਵੀ ਠੀਕ ਹੈ ਜੀ। ਗਰਮੀ 'ਚ ਆਪਾਂ ਤੋਂ ਇੰਨੇ ਕੀ ਸਲਵਾਰ ਜਿਹੜੀ ਭਾਰੀ ਨਹੀਂ ਪਾਈ ਜਾਂਦੀ, ਖਾਸ ਕਰਕੇ ਵੀ ਜਿਹੜੇ ਓਲਡ ਲੇਡੀਜ਼ ਸੂਟ ਹੁੰਦੇ ਨੇ ਉਹ ਜ ਜ਼ਿਆਦਾ ਨਹੀਂ ਪਸੰਦ ਕਰਦੀਆਂ, ਕਹਿ ਦਿੰਦੀਆਂ ਨੇ ਵੀ ਸਾਂਭਣੀ ਔਖੀ ਹੋ ਜਾਂਦੀ ਹੈ, ਹੈ ਨਾ।
ਇਹਨੂੰ ਬਸ ਜੀ ਆਪਾਂ ਇੱਥੋਂ ਕਾਟ ਪਾ ਦਾਂਗੇ। ਬਸ ਆਪਣੀ ਕਟਿੰਗ ਹੈ ਜਿਹੜੀ ਪੂਰੀ ਹੋ ਗਈ ਜੀ। ਹੁਣ ਇਹ ਆਪਣੀ ਸਲਵਾਰ ਦੇ ਦੇਖੋ ਕੁੰਦੇ ਹੋ ਗਏ, ਸਲਵਾਰ ਦੇ ਪੱਲੇ ਹੋ ਗਏ, ਉੱਪਰ ਬੈਲਟ ਹੋ ਗਈ ਜੀ। ਇਹ ਆਪਣੀ ਸੂਟ ਕਟਿੰਗ ਹੋ ਗਿਆ। ਧੰਨਵਾਦ ਜੀ।